ਕਿ ਬਾਪੂ ਫਿਰੇ ਖੇਤਾਂ ਵਿੱਚ ਨੱਕੇ ਮੋੜਦਾ, ਮੁੰਡਾ ਪੜ੍ਹੇ ਕਾਲਜ ਡੱਕਾ ਨੀ ਤੋੜਦਾ।
ਤੋੜਦਾ।
ਚੰਗੀਆਂ ਫੜਾਈਆਂ ਚੰਗਾ ਫੇਰਾ ਮਿੱਤਰੋ, ਬਸ ਦੋਹਾਂ ਥਾਵਾਂ ਉੱਤੇ ਡੇਰਾ ਮਿੱਤਰੋ।
ਗੇੜਾ ਮਿੱਤਰੋ। ਸ਼ੋਅ ਜਿਹੜੇ ਹੈਗੇ ਤੁਹਾਡੇ ਆ Motu Patlu ਅਹ, ਦੇ ਸਭ ਜਾਣੂ ਹੈਗੇ ਆ।
ਉਹ ਰੋਜੀ ਰੋਟੀ ਦਾ ਕੰਮ ਤਾਂ ਚੱਲਦਾ ਹੀ ਹੈ, Motu Patlu ਚੱਲ ਰਿਹਾ ਆਲਰੇਡੀ, ਹੋਰ ਐਨੀਮੇਸ਼ਨ ਸੀਰੀਜ਼ ਵੀ ਚੱਲ ਰਹੀਆਂ, ਟੀਵੀ ਸੀਰੀਅਲ ਸ਼ੋਜ਼ ਚੱਲਦੇ ਹੈ।
ਹੂੰ ਹੂੰ ਹੂੰ
Motu Patlu ਬਣਾਈਦਾ, ਘਸੀਟਾ ਰਾਮ ਬਣਾਈਦਾ, ਫੁਰਫੁਰੀ ਨਗਰ ਇੱਕ ਸਵਾਲ।
ਸ਼ੇਅਰ ਕਰੋ। ਹੂੰ ਘਸੀਟਾ ਘਸੀਟਾ ਰਾਮ ਜਿਹੜਾ ਹੈਗਾ, ਇਹਦੇ ਬਾਰੇ ਥੋੜਾ ਜਿਹਾ ਦੱਸੋ ਵੀ ਘਸੀਟਾ ਰਾਮ ਹੈ ਕੌਣ?
ਘਸੀਟਾ ਰਾਮ ਨੂੰ ਹਰ ਗੱਲ ਦਾ ਵੀਹ ਸਾਲ ਦਾ ਤਜਰਬਾ ਜੀ, ਉਹ ਹਾਂ ਕਿ ਧੇਲੇ ਦਾ ਤਜਰਬਾ ਨਹੀਂ ਹੈ।
ਹਾਂ ਹਾਂ ਹੂੰ ਹੂੰ
Motu Patlu ਤੁਹਾਨੂੰ ਪਤਾ ਹੀ ਹੈ, ਇੱਕ ਇਨੋਸੈਂਟ ਕਰੈਕਟਰਸ ਰੱਖੇ ਅਸੀਂ। ਫੁਰਫੁਰੀ ਦਾ ਅਸਲ 'ਚ ਮੀਨ ਹੈਗਾ ਕਿ ਕੀ ਮਸਤੀ ਮਹਿਸੂਸ ਕਰਨਾ, ਸਰੀਰ ਦੇ ਵਿੱਚ ਉਹ ਹਰਾਰਤ ਹੋਣਾ ਜਿਹਦੇ ਨਾਲ ਤੁਹਾਨੂੰ ਖੁਸ਼ੀ ਆ ਜਾਵੇ, ਜਿਵੇਂ ਸਮਾਈਲ ਕਰ ਪੈਂਦੇ ਹੋ, ਅਚਾਨਕ ਮੁਸਕਰਾ ਉੱਠਦੇ ਹੋ ਤੁਸੀਂ।
ਫੁਰ ਫ੍ਰੀ ਫੁਰ ਫ੍ਰੀ। ਹਾਂ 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 ਹੂੰ ਹਾਂ ਹਾਂ
ਔਰ ਲੋਟਪੋਟ ਵਿੱਚ ਆਲਰੇਡੀ ਇਹ ਛਪਦਾ ਰਿਹਾ ਹੈ, ਹੁਣ ਤੱਕ ਵੀ ਛਪਦਾ ਲੋਟਪੋਟ।
ਹੂੰ
ਪੀ ਕੇ ਬਜਾਜ ਸਾਹਿਬ ਐਡੀਟਰ ਨੇ ਜਿਹੜੇ ਉਹਨਾਂ ਦੇ, ਉਹ ਬਹੁਤ ਹੀ ਉਦਮੀ ਨੇ। ਅਗਰ ਉਹ ਚੰਦ ਨਹੀਂ ਹੁੰਦੇ ਤਾਂ ਸ਼ਾਇਦ ਮੈਂ ਵੀ ਨਹੀਂ ਹੁੰਦਾ ਅੱਜ ਦੀ ਡੇਟ ਦੇ ਵਿੱਚ।
ਹੂੰ ਹੂੰ
ਇੱਕ ਕ੍ਰੀਏਟਰ ਆ, ਉਹ ਉੱਪਰ ਬੈਠਾ, ਉਹਨੂੰ ਅੱਲਾ ਕਹੋ, ਵਾਹਿਗੁਰੂ ਕਹੋ, ਰਾਮ ਕਹੋ, ਸਾਰੀ ਕ੍ਰੀਏਸ਼ਨ ਉਸ ਦੀ ਰਚੀ ਹੋਈ ਹੈ।
ਹੂੰ
ਸਭ ਤੋਂ ਖੂਬਸੂਰਤ ਕਲਚਰ ਸੀ ਕਿ ਸੂਰਜ ਤੋਂ ਪਹਿਲੇ ਤੁਸੀਂ ਖੜੇ ਹੋਣੇ ਚਾਹੀਦੇ ਉਹਦੇ ਸਵਾਗਤ ਵਾਸਤੇ।
ਸਹੀ ਆ। ਹੂੰ
ਦੂਜੇ ਦੀ ਥਾਲੀ ਵਿੱਚ ਵੇਖ ਕੇ ਲੱਡੂ ਸਭ ਨੂੰ ਵੱਡਾ ਹੀ ਨਜ਼ਰ ਆਉਂਦਾ। ਸ਼ੁਰੂਆਤੀ ਦੌਰ ਬੇਸ ਗਵਾਤਾ, ਜਿਸ ਦੀ ਨੀਂਹ ਕਮਜ਼ੋਰ ਰੱਖ ਲੋਗੇ ਉਸ ਤੇ ਕੋਈ ਬਿਲਡਿੰਗ ਨਹੀਂ ਖੜੀ ਹੋ ਸਕਦੀ।
ਸਹੀ ਆ।
ਅਗਰ ਤੁਹਾਡੇ ਕੋਲ ਪੈਸਾ ਹੈ, ਤੁਹਾਡੇ ਕੋਲ ਹੈਸੀਅਤ ਹੈ, ਤੁਹਾਡੇ ਕੋਲ ਸਹੂਲੀਅਤ ਹੈ, ਫਿਰ ਉਸ ਨੂੰ ਉਹ ਕਰੋ ਜੋ ਤੁਸੀਂ ਕਰਨ ਵਾਸਤੇ ਆਏ ਸੀ। ਹਰ ਭਾਂਡੇ ਵਿੱਚ ਮੂੰਹ ਮਾਰਨ ਦੀ ਆਦਤ ਸਿੱਖ ਗਿਆ ਬੰਦਾ, ਅੱਜ ਕੱਲ੍ਹ ਬੰਦੇ ਨਾਲੋਂ ਕੁੱਤਾ ਸੌ ਦਰਜੇ ਹੈ ਚੰਗਾ।
ਚੰਗਾ।
ਕਰਮ ਤੁਹਾਨੂੰ ਇੱਕ ਚੁਰਾਹੇ ਤੇ ਖੜਾ ਕਰਦੇ ਹਨ ਔਰ ਉਸ ਤੋਂ ਬਾਅਦ ਤੁਹਾਡੀ ਬੁੱਧੀ ਔਰ ਵਿਵੇਕ ਤੁਹਾਨੂੰ ਉਹ ਰਸਤਾ ਤੁਸੀਂ ਚੂਜ਼ ਤੁਸੀਂ ਕਰਨਾ ਹੁੰਦਾ ਹੈ।
ਹੂੰ
ਬਣੋ ਇਹਨਾਂ ਵਰਗੇ। ਉਹ ਹਸਤੀ ਹਨ, ਮੈਂ ਕੀ ਦੱਸਾਂ ਤੁਹਾਨੂੰ, ਜਿਹੜੇ ਯੂਕੇ ਦੀ ਧਰਤੀ ਤੋਂ ਅਗਰ ਸਰਜ਼ਮੀਨ ਹਿੰਦ ਦੇ ਉੱਤੇ ਆਪ ਜੀ ਨੂੰ ਖੰਗਾਲਣ ਵਾਸਤੇ ਆਏ
ਸਹੀ ਹਿਸਾਬ ਨਾਲ ਤਾਂ ਸੈਲੈਬ੍ਰਿਟੀਜ਼ ਉਹ ਹੀ ਆ ਜਿਹੜੇ ਸਾਡੇ ਸਮਾਜ ਦੇ ਵਿੱਚ ਇੱਕ ਵਧੀਆ ਕਿਰਦਾਰ ਲੈ ਕੇ ਆਉਂਦੇ ਆ।
ਉਹ ਹਨ। ਜਾਂ ਕੋਈ ਅੱਛਾ ਰਾਈਟਰ ਹੈ ਜਿਹਨੇ ਇੰਨੀਆਂ ਕਿਤਾਬਾਂ ਲਿਖੀਆਂ ਕਿਸੇ ਨੂੰ ਪਤਾ ਹੀ ਨਹੀਂ, ਉਹ ਇਤਨਾ ਅੱਛੇ ਉਹਨੇ ਆਪਰੇਸ਼ਨ ਫ੍ਰੀ ਕੀਤੇ, ਉਸ ਡਾਕਟਰ ਬਾਰੇ ਕੋਈ ਜਾਣਦਾ ਹੀ ਨਹੀਂ।
ਪਤਾ ਹੀ ਨਹੀਂ, ਸਹੀ ਆ।
ਤੁਹਾਡੇ ਵਰਗਾ ਮਿਲ ਸਕਦਾ ਹੈ? खुदा बनाता है ऐसा शबाब बरसों में। ਸਾਰੇ ਕਰੈਕਟਰ ਪਬਲਿਕ ਚੋਂ ਹੀ ਆਉਂਦੇ ਨੇ, ਪਰ ਜੇ ਮੈਂ ਦੱਸ ਦਵਾਂ ਨਾ ਕਿਹਦੇ ਤੋਂ ਆਇਆ, ਤੇ ਸਾਰੇ ਮੇਰੇ ਤੇ ਮਾਨਹਾਨੀ ਦੇ ਮੁਕੱਦਮੇ ਹੀ ਕਰਦੇ ਫਿਰਨਗੇ।
ਆ ਹੂੰ ਠੀਕ ਆ। ਹੂੰ
ਮੈਨਰਿਜ਼ਮ ਹੁੰਦਾ ਹਰ ਆਦਮੀ ਦਾ, ਕੋਈ ਚਲਦੇ ਚਲਦੇ ਕੰਨ ਖੁਜਲਾਉਂਦਾ ਰਹਿੰਦਾ, ਕੋਈ ਮੇਰੇ ਵਰਗਾ ਮੋਮਬੱਤੀਆਂ ਘੁਮਾਉਂਦਾ ਰਹਿੰਦਾ।
ਹੂੰ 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 ਹੂੰ
ਉਮਰ ਸਿਰਫ ਇੱਕ ਨੰਬਰ ਹੈ, ਉਮਰ ਨਾਲ ਕੋਈ ਮੁਹੱਬਤ ਦਾ ਲੈਣਾ ਦੇਣਾ ਨਹੀਂ। ਅਸੀਂ ਮੁਹੱਬਤ ਜਿਸਮ ਨਾਲ ਜੋੜਦੇ ਹਾਂ, ਮੈਂ ਮੁਹੱਬਤ ਰੂਹ ਨਾਲ ਜੋੜਦੇ ਹਾਂ।
ਹੂੰ ਇਹ ਸਹੀ ਆ।
पाना है अगर मंजिल को तो अपनी सोच को बदलो, कश्तियां बदलने से कभी साहिल नहीं मिला कर।
ਬਿਲਕੁਲ ਬਿਲਕੁਲ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ। Arash Entertainment ਦੇਖ ਰਹੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਤੇ ਨਿੱਘੀ ਜਿਹੀ ਸਤਿ ਸ਼੍ਰੀ ਅਕਾਲ। ਤੇ ਦੋਸਤੋ, ਲੈ ਕੇ ਹਾਜ਼ਰ ਹੋ ਗਈ ਹਾਂ ਆਪ ਵਾਸਤੇ ਬਹੁਤ ਹੀ ਇੱਕ ਖਾਸ ਮੁਲਾਕਾਤ ਇੱਕ ਖਾਸ ਪਰਸਨੈਲਿਟੀ ਦੇ ਨਾਲ। ਤੇ ਸਾਡੀ ਖਾਸ ਪਰਸਨੈਲਿਟੀ ਦੀ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਜਾਣੂ ਹੋਵੋਗੇ। ਇੱਕ ਬਹੁਤ ਹੀ ਬਬਲੀ ਪਰਸਨੈਲਿਟੀ ਹੈਗੀ ਆ ਤੇ ਇੰਡੀਆ ਦੇ ਜਿਹੜੇ ਬੱਚੇ ਹੈਗੇ ਆ, ਚਾਹੇ ਬੁੱਢੇ ਹੈਗੇ ਆ, ਚਾਹੇ ਜਵਾਨ ਹੈਗੇ ਆ, ਚਾਹੇ ਸਾਡੇ ਵਰਗੇ ਆ, ਉਹਨਾਂ ਨੂੰ ਹਸਾਉਣ ਦਾ ਕੰਮ ਜਿਹੜਾ ਹੈਗਾ ਆ ਸਾਡੇ ਮੰਕੜ ਜੀ ਕਰਦੇ ਆ। ਤੇ ਹਰਵਿੰਦਰ ਮੰਕੜ ਜੀ, ਜੀ ਆਇਆਂ ਨੂੰ, ਤਾਂ ਸਤਿ ਸ੍ਰੀ ਅਕਾਲ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਇੰਨੇ ਸਮੇਂ ਬਾਅਦ ਜਿਹੜੇ ਨਾ ਸਾਨੂੰ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਤੇ ਸਾਡੇ ਦੋਸਤਾਂ ਵਾਸਤੇ ਹਾਜ਼ਰੀ ਲਾਈ ਆ।
ਬਹੁਤ ਬਹੁਤ ਸ਼ੁਕਰੀਆ। ਇਹ ਮੇਰੀ ਖੁਸ਼ਕਿਸਮਤੀ ਹੈ, ਕਿਉਂਕਿ ਅਗਰ ਕੋਈ ਸ਼ਖਸ ਤੁਹਾਨੂੰ ਆਪਣੇ ਆਂਗਨ ਵਿੱਚ ਬੁਲਾਉਂਦਾ ਹੈ, ਆਪਣੇ ਵਿਹੜੇ ਵਿੱਚ ਬੁਲਾਉਂਦਾ ਹੈ, ਤੁਹਾਡੇ ਨਾਲ ਰੂਬਰੂ ਹੁੰਦਾ ਹੈ, ਉਹ ਈਸ਼ਵਰ ਦਾ ਇੱਕ ਰੂਪ ਹੋ ਮੇਰੇ ਵਾਸਤੇ ਤੁਸੀਂ, ਕਿਉਂਕਿ ਤੁਸੀਂ ਅੱਜ ਮੇਰੀ ਰੂਹ ਨੂੰ ਟਟੋਲੋਗੇ, ਅੱਜ ਮੇਰੇ ਅੰਦਰ ਦੇ ਜਜ਼ਬਾਤਾਂ ਨੂੰ ਸਭ ਦੇ ਸਾਹਮਣੇ ਲੈ ਕੇ ਆਓਗੇ, ਤਾਂ ਇਸ ਤੋਂ ਖੂਬਸੂਰਤ ਸਮਾਂ, ਇਸ ਤੋਂ ਖੂਬਸੂਰਤ ਲਮਹਾ ਕੋਈ ਹੋ ਨਹੀਂ ਸਕਦਾ। ਸਾਰੇ ਸ਼ਰੋਤਾਵਾਂ ਨੂੰ, ਇਹਨਾਂ ਦੇ ਵੇਖਣ ਵਾਲੇ, ਮੇਰੇ ਜਾਣਨ ਵਾਲੇ ਸਭ ਨੂੰ ਬਹੁਤ ਬਹੁਤ ਸ਼ੁਕਰੀਆ ਆਪਣਾ ਕੀਮਤੀ ਵਕਤ ਦੇ ਕੇ ਇਸ ਇੰਟਰਵਿਊ ਨੂੰ ਦੇਖਣ ਲਈ।
ਹਰਵਿੰਦਰ ਜੀ, ਲਾਸਟ ਟਾਈਮ ਵੀ ਆਪਾਂ ਗੱਲਾਂ ਬਾਤਾਂ ਕੀਤੀਆਂ ਸੀ, ਸ਼ੋਅ ਜਿਹੜੇ ਹੈਗੇ ਤੁਹਾਡੇ ਆ Motu Patlu ਦੇ ਸਭ ਜਾਣੂ ਹੈਗੇ ਆ ਤੇ ਤੁਸੀਂ ਲੋਕਾਂ ਨੂੰ ਹਸਾਉਣ ਦਾ ਕੰਮ ਕਰਦੇ ਆ। ਤੇ ਥੋੜ੍ਹਾ ਜਿਹਾ ਜਿਹੜਾ ਹੈਗਾ ਆ ਅਪਡੇਟ ਸਾਡੇ ਦੋਸਤਾਂ ਨੂੰ ਦੇਵੋ ਕਿ ਤੁਸੀਂ ਅੱਜ ਕੱਲ੍ਹ ਕਰ ਕੀ ਰਹੇ ਹੋ, ਕਿਉਂਕਿ ਸਮੇਂ ਦੇ ਨਾਲ ਹਰ ਇੱਕ ਚੀਜ਼ ਚੇਂਜ ਹੁੰਦੀ ਆ। ਆਫ ਕੋਰਸ ਸਰਟਨ ਟਾਈਮ ਜਦੋਂ ਇਨਸਾਨ ਦੀ ਲਾਈਫ ਦੇ ਵਿੱਚ ਆਉਂਦਾ ਆ ਤੇ ਤੁਸੀਂ ਵੀ ਚਾਹੁੰਦੇ ਆ ਕਿ ਉਹ ਪਿਛਲਾ ਸਮਾਂ ਜਿਹੜਾ ਆ ਉਹ ਤੋਂ ਕੁਛ ਹਟ ਕੇ ਕੀਤਾ ਜਾਵੇ, ਕਿਉਂਕਿ ਉਹ ਤਾਂ ਕੰਮ ਚੱਲਦੇ ਹੀ ਰਹਿੰਦੇ ਆ। ਬਟ ਅੱਜ ਕੱਲ੍ਹ ਜਿਹੜਾ ਹੈਗਾ ਆ ਤੁਸੀਂ ਕੀ ਕਰ ਰਹੇ ਹੋ ਆਪਣੀ ਲਾਈਫ ਦੇ ਵਿੱਚ?
ਇਹ ਦੇਖੋ, ਉਹ ਰੋਜੀ ਰੋਟੀ ਦਾ ਕੰਮ ਤਾਂ ਚੱਲਦਾ ਹੀ ਹੈ। Motu Patlu ਚੱਲ ਰਿਹਾ ਆਲਰੇਡੀ, ਹੋਰ ਐਨੀਮੇਸ਼ਨ ਸੀਰੀਜ਼ ਵੀ ਚੱਲ ਰਹੀਆਂ, ਟੀਵੀ ਸੀਰੀਅਲ ਸ਼ੋਜ਼ ਚੱਲਦੇ ਹੈ।
ਹੂੰ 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 ਹੂੰ
ਪਰ ਜੋ ਮੋਲਡ ਹੋਇਆ ਕਰੋਨਾ ਤੋਂ ਬਾਅਦ ਸਿਸਟਮਸ, ਮੋਟੀਵੇਸ਼ਨਲ ਸਪੀਕਿੰਗ ਦੇ ਨਾਲ ਮੈਂ ਜੁੜਿਆ ਤੇ ਉਸ ਤੋਂ ਬਾਅਦ ਉਹ ਇਤਨੇ ਸ਼ੋਅ ਮਕਬੂਲ ਕੀਤੇ ਗਏ, ਇਤਨੇ ਪਸੰਦ ਕੀਤੇ ਗਏ ਹਨ ਕਿ ਨਾ ਕੇਵਲ ਹਿੰਦੁਸਤਾਨ ਬਲਕਿ ਯੂਕੇ, ਦੁਬਈ, ਸ਼੍ਰੀਲੰਕਾ, ਆਸਟ੍ਰੇਲੀਆ ਔਰ ਮਤਲਬ ਲਗਭਗ ਹਰ ਕੰਟਰੀ ਦੇ ਵਿੱਚ ਮੈਂ ਜਾ ਕੇ ਕੀਤੇ ਜ਼ਿੰਦਗੀ ਪੋਜ਼ੀਟਿਵ ਸੀਰੀਜ਼ ਦੇ ਤਹਿਤ।
ਹੂੰ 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 ਹੂੰ
ਕੀ ਹੈਗਾ ਕਿ ਲੋਕ ਜਾਂ ਜਿਹੜਾ ਯੂਥ ਹੈਗਾ ਨਾ ਸਾਡਾ, ਅੱਜ ਦਾ ਜਿਹੜਾ ਯੂਥ ਹੈ, ਉਹ ਸਭ ਕੁਝ ਉਹਦੇ ਕੋਲ ਹੈਗਾ। ਉਹਦੇ ਕੋਲ ਪਾਵਰ ਆ, ਉਹਦੇ ਕੋਲ ਸੋਚ ਆ, ਉਹਦੇ ਕੋਲ ਤਾਕਤ ਆ, ਉਹਦੇ ਕੋਲ ਸਾਧਨ ਆ, ਪਰ ਫੋਕਸ ਉਹਨੂੰ ਸਮਝ ਨਹੀਂ ਆਉਂਦਾ, ਡਿਸਟਰੈਕਟ ਹੋਇਆ ਪਿਆ ਕਿ ਮੈਂ ਇੱਧਰ ਜਾਊਂ, ਇੱਧਰ ਜਾਊਂ, ਇੱਧਰ ਜਾਊਂ।
ਹੂੰ ਹੂੰ ਫੋਕਸ ਹੈ ਨਹੀਂ। ਹੂੰ
ਹੁਣ ਜਦੋਂ ਘਰ ਵਾਲੇ ਸਮਝਾਉਂਦੇ ਆ, ਘਰ ਵਾਲਿਆਂ ਦੀ ਗੱਲ ਬੰਦਾ ਬੜੀ ਹਲਕੀ ਲੈਂਦਾ ਹੈ ਕਿ ਹਿਊਮਨ ਬੀਇੰਗ ਦਾ ਇੱਕ ਹੁੰਦਾ ਕਿ ਜਿਹੜੇ ਮਾਪਿਓ ਕਹਿ ਰਿਹਾ ਤੇ ਬੰਦਾ ਇੰਨਾ ਸੀਰੀਅਸ ਨਹੀਂ ਹੁੰਦਾ, ਜਦ ਤੱਕ ਕੋਈ ਬਾਹਰ ਦਾ ਬੰਦਾ ਜਾਂ ਕੋਈ ਸਕਸੈਸਫੁਲ ਬੰਦਾ ਜੋ ਕਿਸੇ ਪੋਜੀਸ਼ਨ ਤੇ ਪਹੁੰਚਿਆ ਹੋਇਆ, ਉਹ ਆਪਣੀ ਕਹਾਣੀ ਦੇ ਜ਼ਰੀਏ ਉਹਨਾਂ ਦੇ ਦਿਲਾਂ ਦੇ ਵਿੱਚ ਉਤਰਦੇ ਆ, ਤੇ ਉਹ ਜਦੋਂ ਸਵਾਲ ਕਰਦੇ ਆ ਕਿ ਸੁਸਾਈਡ ਕਿਉਂ ਨਾ ਕਰ ਲਈ, ਅਸੀਂ ਪਰੇਸ਼ਾਨ ਹੋ ਗਏ ਹਾਂ, ਅਸੀਂ ਇੰਨੀ ਮਿਹਨਤ ਕਰਦੇ ਹਾਂ, ਸਾਡਾ ਕੁਛ ਨਹੀਂ ਬਣਦਾ।
ਹੂੰ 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 ਹੂੰ
ਜਦੋਂ ਉਹਨਾਂ ਨੂੰ ਅਸੀਂ ਮੈਂ ਆਪਣੀ ਜੀਵਨੀ ਦੇ ਰਾਹੀਂ ਜਾਂ ਆਪ ਜੀ ਦੀ ਜੀਵਨੀ ਦੇ ਰਾਹੀਂ ਜਾਂ ਹੋਰ ਸਕਸੈਸਫੁਲ ਰੂਹ ਨਾਲ ਰੂਹ ਜੋੜ ਕੇ ਗੱਲ ਨੂੰ ਦੱਸਿਆ ਜਾਂਦਾ ਹੈ, ਜਦ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਇੱਕ ਕ੍ਰੀਏਟਰ ਆ, ਉਹ ਉੱਪਰ ਬੈਠਾ, ਉਹਨੂੰ ਅੱਲਾ ਕਹੋ, ਵਾਹਿਗੁਰੂ ਕਹੋ, ਰਾਮ ਕਹੋ, ਸਾਰੀ ਕ੍ਰੀਏਸ਼ਨ ਉਸ ਦੀ ਰਚੀ ਹੋਈ ਹੈ।
ਹੂੰ ਹੂੰ ਹੂੰ
ਨਾ ਕੋਈ ਛੋਟਾ ਹੈ, ਨਾ ਕੋਈ ਵੱਡਾ ਹੈ, ਨਾ ਕੋਈ ਅੱਛਾ ਹੈ, ਨਾ ਕੋਈ ਬੁਰਾ ਹੈ। ਉਸਨੇ ਹਰ ਚੀਜ਼ ਸੋਚ ਕੇ ਸਮਝ ਕੇ ਬਣਾਈ ਹੈ। ਵਕਤ ਲੱਗਦਾ ਹੈ, ਜ਼ਰੂਰਤ ਸਿਰਫ ਬੈਲੈਂਸ ਕਰਨ ਦੀ ਹੈ ਲਾਈਫ ਨੂੰ।
ਬਿਲਕੁਲ।
ਅਸੀਂ ਬੈਲੈਂਸਿੰਗ ਹਟ ਗਏ ਹਾਂ। ਸਾਡਾ ਸੋਣਾ ਰਾਤੀ ਦੋ ਵਜੇ ਹੋ ਗਿਆ, ਉੱਠਣਾ ਸਵੇਰੇ ਬਾਰਾਂ ਵਜੇ ਹੋ ਗਿਆ।
ਹੂੰ ਹੂੰ
ਯੂਥ ਦੀ ਅਗਰ ਮੈਂ ਗੱਲ ਕਰ ਰਿਹਾ ਤੇ ਉਹ ਭਟਕ ਗਿਆ ਸਿਸਟਮ ਸਾਰਾ ਨਾ ਆਪਣੇ ਆਪ ਦੇ ਵਿੱਚ ਇੱਕ ਇਹਨੂੰ ਡਿਸਟਰਬ ਸਿਸਟਮਸ ਹੈ। ਜੇ ਅਸੀਂ ਆਪਣੇ ਹਿੰਦੁਸਤਾਨੀ ਸਰਜ਼ਮੀਨ ਹਿੰਦ ਦੇ ਕਲਚਰ ਦੇ ਉੱਤੇ ਆਈਏ, ਸਭ ਤੋਂ ਖੂਬਸੂਰਤ ਕਲਚਰ ਸੀ ਕਿ ਸੂਰਜ ਤੋਂ ਪਹਿਲੇ ਤੁਸੀਂ ਖੜੇ ਹੋਣੇ ਚਾਹੀਦੇ ਤੇ ਸਵਾਗਤ ਵਾਸਤੇ।
ਹੂੰ ਸਹੀ ਆ। ਹੂੰ
ਹੁਣ ਸੂਰਜ ਸਵਾਗਤ ਸਾਡੇ ਵਾਸਤੇ ਇੰਤਜ਼ਾਰ ਹੀ ਕਰਦਾ ਥੱਕ ਜਾਂਦਾ ਵਿਚਾਰਾ ਵੀ ਹੁਣੇ ਉੱਠੇਗਾ, ਹੁਣੇ ਉੱਠੇਗਾ, ਉੱਠਦਾ ਹੀ ਕੋਈ ਨਹੀਂ।
ਉੱਠਦਾ ਕੋਈ ਨਹੀਂ, ਸਹੀ ਆ।
ਤੇ ਸਿਸਟਮ ਨੂੰ ਸੁਧਾਰੋ, ਖਾਣ ਪੀਣ ਨੂੰ ਸੁਧਾਰੋ, ਸੰਸਕਾਰਾਂ ਨੂੰ ਸੁਧਾਰੋ, ਆਪਣੇ ਟਾਰਗੇਟ ਫੋਕਸ ਕਰੋ ਔਰ ਆਪਣੇ ਆਪ ਨੂੰ ਝੋਂਕ ਦਿਓ ਉਸ ਚੀਜ਼ ਨੂੰ ਪਾਉਣ ਵਾਸਤੇ ਜਿਹਦੇ ਵਾਸਤੇ ਤੁਸੀਂ ਕੋਸ਼ਿਸ਼ ਕਰ ਰਹੇ ਹੋ।
ਹੂੰ
ਮੋਬਾਈਲ ਚਲੋ ਠੀਕ ਹੈ, ਸੋਸ਼ਲ ਮੀਡੀਆ ਚਲੋ ਠੀਕ ਹੈ, ਪਰ ਹਰ ਚੀਜ਼ ਦੀ ਇੱਕ ਲਿਮੀਟੇਸ਼ਨਸ ਹੋਣੀ ਚਾਹੀਦੀ ਹੈ।
ਲਿਮਿਟੇਸ਼ਨ।
ਐਕਸਟ੍ਰੀਮ 'ਤੇ ਚਲੇ ਜਾਂਦੇ ਹਾਂ ਅਸੀਂ, ਜਾਂ ਤਾਂ ਬਿਲਕੁਲ ਚੌਵੀ ਘੰਟੇ ਅਸੀਂ ਉਹ ਫੇਸਬੁੱਕਾਂ 'ਤੇ ਚਲੇ ਗਏ, ਜਾਂ ਫਿਰ ਚੌਵੀ ਘੰਟੇ ਅਸੀਂ ਫਿਲਮਾਂ ਵੇਖਦੇ ਰਹੇ। ਲੇਕਿਨ ਸਟੱਡੀ ਜਾਂ ਆਪਣੇ ਕਲਚਰ ਨੂੰ ਅਸੀਂ ਕਦ ਤੱਕ ਅਡਾਪਟ ਨਹੀਂ ਕਰਾਂਗੇ, ਛੱਡਦੇ ਚਲੇ ਜਾ ਰਹੇ ਹਾਂ।
ਹੂੰ
ਦੂਜੇ ਦੀ ਥਾਲੀ ਵਿੱਚ ਵੇਖ ਕੇ ਲੱਡੂ ਸਭ ਨੂੰ ਵੱਡਾ ਹੀ ਨਜ਼ਰ ਆਉਂਦਾ। ਆਪਣੀ ਹੈਸੀਅਤ, ਆਪਣੀ ਚੱਦਰ, ਆਪਣੇ ਮਾਂ ਪਿਓ ਦੀ ਕੁਰਬਾਨੀਆਂ ਹਮੇਸ਼ਾ ਯਾਦ ਰੱਖੋ। ਤੇ ਮੇਰਾ ਖਿਆਲ ਹੈ ਕਿ ਉਹ ਇਹੀ ਉਹ ਚੀਜ਼ਾਂ ਨੇ ਜਿਹੜੀਆਂ ਵਰਕਸ਼ਾਪ ਦੇ ਜ਼ਰੀਏ ਹੁੰਦੀਆਂ ਹਨ।
ਹੂੰ
ਤੇ ਉਹ ਅੱਜ ਕੱਲ੍ਹ ਬਹੁਤ ਬਹੁਤ ਮੈਨੂੰ ਵੀ ਖੁਸ਼ੀ ਹੁੰਦੀ ਹੈ ਕਿ ਚਲੋ ਅਗਰ ਮੇਰੇ ਕਹੇ ਇੱਕ ਵਾਕ ਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਜਾਂਦੀ ਹੈ ਜਾਂ ਕਿਸੇ ਨੂੰ ਕੋਈ ਰਸਤਾ ਮਿਲ ਜਾਂਦਾ ਹੈ, ਦੁਆਵਾਂ ਤੇ ਦਊਗਾ।
ਬਿਲਕੁਲ।
ਬੈਂਕ ਬੈਲੈਂਸ ਸਭ ਦੇ ਭਰੇ ਹੋਏ ਹਨ, ਦੁਆਵਾਂ ਦੇ ਬੈਲੈਂਸ ਬੈਂਕ ਅਕਾਊਂਟ ਸਭ ਦੇ ਖਾਲੀ ਹਨ।
ਹੂੰ ਤੁਸੀਂ ਬਾਹਰਲੇ ਮੁਲਕਾਂ ਵਿੱਚ ਗਏ ਆ, ਇੱਥੇ ਵੀ ਤੁਸੀਂ ਜਾਂਦੇ ਆ ਮੋਟੀਵੇਸ਼ਨਲ ਸਪੀਚਸ ਦੇਣ, ਤੁਹਾਨੂੰ ਬਾਹਰਲੇ ਮੁਲਕਾਂ ਦੇ ਬੱਚਿਆਂ ਦੇ ਵਿੱਚ ਜਾਂ ਇੱਥੇ ਦੇ ਬੱਚਿਆਂ ਦੇ ਵਿੱਚ ਕੁਝ ਫਰਕ ਨਜ਼ਰ ਆਇਆ?
ਹੂੰ ਆਇਆ, ਬਿਲਕੁਲ ਆਇਆ। ਬਾਹਰ ਠੀਕ ਹੈ, ਅਸਲ 'ਚ ਬੱਚੇ ਤਾਂ ਉਹ ਵੀ ਸਾਡੇ ਹੀ ਹਨ।
ਹੂੰ
ਉਹਨਾਂ ਦੇ ਮਾਪਿਓ ਆਪਣੀਆਂ ਜਾਂ ਤੇ ਜ਼ਮੀਨਾਂ ਗਿਰਵੀ ਰੱਖ ਕੇ ਵਿਚਾਰੇ ਕਰਜ਼ੇ ਲੈ ਕੇ ਸਟੱਡੀ ਵੀਜ਼ੇ ਦੇ ਉੱਤੇ ਉਹਨਾਂ ਬੱਚਿਆਂ ਨੂੰ ਉੱਥੇ ਪੜ੍ਹਨ ਵਾਸਤੇ ਭੇਜਦੇ ਨੇ ਕਿ ਸ਼ਾਇਦ ਉਹ ਸੈਟਲਡ ਹੋ ਜਾਣਗੇ।
ਹੂੰ
ਉਹਨਾਂ 'ਚ ਵੀਹ, ਪੱਚੀ, ਤੀਹ ਪਰਸੈਂਟ ਫਿਰ ਵੀ ਇੱਕ ਜਜ਼ਬਾ ਹੁੰਦਾ ਕਿ ਕੱਲ੍ਹ ਜਵਾਬ ਦੇਣਾ ਪਊਗਾ ਮਾਂ ਪਿਓ ਨੂੰ, ਕਿਉਂਕਿ ਉਹ ਬੰਦਿਸ਼ 'ਚ ਨੇ ਕਿ ਉੱਧਰੋਂ ਪੈਸਾ ਆਉਣਾ।
ਹੂੰ ਹੂੰ
ਸਾਡੇ ਇੱਥੇ ਲਾਪਰਵਾਹੀ ਹੈ, ਅਸੀਂ ਕੰਮ ਕਰਕੇ ਰਾਜੀ ਹੈ ਹੀ ਨਹੀਂ।
ਯਾ ਹੂੰ
ਜਿਹੜਾ ਇਹ ਮੁਫਤ ਕਲਚਰ ਸਾਡੇ ਹਿੰਦੁਸਤਾਨ ਦੇ ਵਿੱਚ ਹੁਣ ਆਉਣਾ ਸ਼ੁਰੂ ਹੋ ਗਿਆ ਕਿ ਅਸੀਂ ਇਹ ਵੀ ਫ੍ਰੀ ਲੈ ਲਓ, ਬਿਜਲੀ ਵੀ ਲੈ ਲਓ, ਪਾਣੀ ਵੀ ਲੈ ਲਓ, ਫਲਾਣਾ ਲੈ ਲਓ।
ਹੂੰ
ਕਿਉਂ ਲੈ ਲਈਏ ਫ੍ਰੀ? ਕਿਉਂ ਲੈ ਲਈਏ? ਦੇਖੋ, ਕਿਸੇ ਵੀ ਸੰਸਥਾ ਨੂੰ, ਕਿਸੇ ਵੀ ਚੀਜ਼ ਨੂੰ ਚਲਾਉਣ ਵਾਸਤੇ ਖਰਚੇ ਹੋਣਗੇ। ਜਿੰਨਾ ਜਾਇਜ਼ ਹੈ ਉਹ ਜੋ ਮੈਂ ਇਸਤੇਮਾਲ ਕਰਾਂ, ਕਿਉਂ ਨਹੀਂ ਮੇਰੇ ਕੋਲ ਉਸ ਜਾਇਜ਼ ਰੂਪ 'ਚ ਲਿਆ ਜਾਂਦਾ, ਤਾਂ ਕਿ ਉਹਦੇ ਨਾਲ ਪੂਰਾ ਸਟਰਕਚਰ ਜਿਹੜਾ ਹੈ ਉਹ ਚੱਲਦਾ ਹੈ।
ਹੂੰ
ਪਤਾ ਨਹੀਂ ਕਿੰਨੇ ਲੋਕਾਂ ਦੀ ਸੈਲਰੀ ਚੱਲਦੀ ਹੈ, ਕਿੰਨੇ ਲੋਕਾਂ ਦਾ ਇੰਫਰਾਸਟਰਕਚਰ ਸਾਰਾ ਉਹਦੇ 'ਤੇ ਬੇਸਡ ਹੈ।
ਹੂੰ
ਜੇ ਮੈਂ ਉਹਨੂੰ ਲਾਲਚ ਪਾ ਦੂੰਗਾ ਮੈਨੂੰ ਬਿਨਾਂ ਕੰਮ ਕੀਤੇ ਹੀ ਸਭ ਕੁਝ ਮਿਲ ਰਿਹਾ ਹੈ, ਤੇ ਇਹ ਤੇ ਇੱਕ ਇਨਸਾਨੀਅਤ ਦੀ ਫਿਤਰਤ ਹੈ ਭਾਈ, ਜੇ ਤੁਹਾਨੂੰ ਕੰਮ ਕੀਤੇ ਬਗੈਰ ਸਭ ਕੁਝ ਮਿਲ ਜਾਊ ਤਾਂ ਕੌਣ ਕਰਨਾ ਚਾਹੇਗਾ?
ਕੌਣ ਕੰਮ ਕਰੂ? ਸਹੀ ਆ।
ਉਹ ਜਿਹੜਾ ਕਲਚਰ ਹੈ ਕਿ ਮੈਨੂੰ ਪਤਾ ਹੈ ਮੈਨੂੰ ਮਿਲ ਹੀ ਜਾਣਾ ਹੈ, ਮੇਰਾ ਬਿੱਲ ਨਹੀਂ ਆਉਣਾ, ਮੇਰਾ ਇਹ ਨਹੀਂ ਆਉਣਾ, ਮੇਰਾ ਖਾਣਾ ਨਹੀਂ ਆਉਣਾ, ਮੇਰਾ ਹਾਊਸ ਟੈਕਸ ਨਹੀਂ ਆਉਣਾ, ਮੇਰਾ ਕੁਝ ਨਹੀਂ ਆਉਣਾ, ਤਾਂ ਕੀ ਲੋੜ ਹੈ?
ਹੂੰ ਹੂੰ ਹੂੰ
ਪਾਰਕ ਚੱਲਦੇ ਨਾ, ਤਾਸ਼ ਖੇਡਦੇ ਹਾਂ, ਟਾਈਮ ਆਪਣਾ ਕਿਲ ਕਰਨੇ ਆ।
ਹੂੰ
ਤੇ ਉਹ ਉਹ ਜਿਹੜੇ ਇੱਥੇ ਨਾ ਸਾਡਾ ਉਹ ਬੜਾ ਪ੍ਰੋਬਲਮ ਚ ਆ ਰਿਹਾ। ਬੱਚਿਆਂ ਨੂੰ ਇੱਕ ਗੱਲ ਮੈਂ ਬੜਾ ਚੰਗੀ ਤਰ੍ਹਾਂ ਸਮਝਾਉਣਾ, ਬੱਚਿਓ, ਕੋਈ ਕਿਸੇ ਦੇ ਕੰਮ ਨਹੀਂ ਆਉਂਦਾ, ਕੋਈ ਕਿਸੇ ਦੇ ਕੰਮ ਨਹੀਂ ਆਉਂਦਾ।
ਹੂੰ
ਤੁਸੀਂ ਜੋ ਕਰਨਾ ਹੈ, ਕੱਲ੍ਹ ਦੀ ਤੁਹਾਡੀ ਪ੍ਰੋਬਲਮ ਦੇ ਵਿੱਚ ਜਾਂ ਤੁਹਾਡੀ ਫੈਮਿਲੀ ਖੜੀ ਹੋਊਗੀ ਜਾਂ ਤੁਸੀਂ ਆਪ ਖੜੇ ਹੋਵੋਗੇ। ਅੱਜ ਬੀਤ ਜਾਊਗਾ, ਜਵਾਨੀ ਬੀਤ ਜਾਊਗੀ, ਲੇਕਿਨ ਜੋ ਬੁਢਾਪਾ ਆਏਗਾ, ਚਾਲੀ ਸਾਲ ਜਦੋਂ ਪਾਰ ਕਰੋਗੇ, ਤੁਹਾਨੂੰ ਯਾਦ ਆਊਗਾ ਕਿ ਉਹ ਉਹ school days are always better. ਕਿਉਂ? ਕਿਉਂਕਿ ਤੁਸੀਂ ਅਗਰ ਉਹ ਗਵਾਤੇ, ਤੁਸੀਂ ਆਪਣਾ ਸ਼ੁਰੂਆਤੀ ਦੌਰ ਬੇਸ ਗਵਾਤਾ, ਜਿਸ ਦੀ ਨੀਂਹ ਕਮਜ਼ੋਰ ਰੱਖ ਲੋਗੇ, ਉਸ ਤੇ ਕੋਈ ਬਿਲਡਿੰਗ ਨਹੀਂ ਖੜੀ ਹੋ ਸਕਦੀ।
ਸਹੀ ਆ, ਕਿਉਂਕਿ ਲਾਈਫ ਜਿਹੜੀ ਹੁੰਦੀ ਆ ਪੈਸੇ ਕਮਾਉਣ ਵਾਸਤੇ, ਜ਼ਿੰਦਗੀ ਵਿੱਚ ਕੁਛ ਕਰਨ ਵਾਸਤੇ, ਜੇ ਆਪਾਂ ਜੇ ਗੱਲ ਕਰੀਏ ਕਿ ਵੀਹ ਤੋਂ ਲੈ ਕੇ ਚਾਲੀ ਸਾਲ ਦੀ ਉਮਰ ਜਿਹੜੀ ਹੈਗੀ ਆ, ਉਹਦੇ ਵਿੱਚ ਤੁਸੀਂ ਜੋ ਕਰਨਾ, ਜੋ ਆਪਣੀ ਤੁਹਾਡੀਆਂ ਜਿੰਨੀਆਂ ਵੀ ਆਪਣੀਆਂ ਇੱਛਾ ਜਿਹੜੀਆਂ ਹੁੰਦੀਆਂ ਉਹਨੂੰ ਪੂਰਾ ਕਰਨਾ, ਡਰੀਮਸ ਜਿਹੜੀਆਂ ਅਚੀਵ ਕਰਨੀਆਂ, ਉਹ ਇੱਕ ਸਰਟਨ ਪੀਰੀਅਡ ਹੁੰਦਾ। ਚਾਲੀ ਤੋਂ ਉੱਪਰ ਜਾ ਕੇ ਤੁਹਾਡੀ ਜਿੱਦਾਂ ਡਾਊਨ ਹਿੱਲ ਜਿਹੜੀ ਸਟਾਰਟ ਹੋ ਜਾਂਦੀ ਆ। ਅਤੇ ਜੇਕਰ ਅਸੀਂ ਚਾਲੀ ਤੇ ਤੀਕਰ ਮਸਤੀਆਂ ਹੀ ਕੀਤੀਆਂ, ਕੁਛ ਅਚੀਵ ਨਹੀਂ ਕੀਤਾ, ਜੋ ਕੰਮ ਨੂੰ ਸਹੀ ਤਰੀਕੇ ਨਾਲ ਕੀਤਾ, ਤੇ ਆਪਾਂ ਕੀ ਲਾਈਫ ਦੇ ਵਿੱਚ ਅਚੀਵ ਕਰ ਲਵਾਂਗੇ?
ਤੁਹਾਡੀ ਇਸੇ ਗੱਲ ਤੋਂ ਚਾਰ ਲਾਈਨਾਂ ਯਾਦ ਆਈਆਂ ਹਨ ਕਿ ਬਾਪੂ ਫਿਰੇ ਖੇਤਾਂ ਵਿੱਚ ਨੱਕੇ ਮੋੜਦਾ, ਮੁੰਡਾ ਪੜ੍ਹੇ ਕਾਲਜ ਡੱਕਾ ਡੱਕਾ ਨਹੀਂ ਤੋੜਦਾ, ਚੰਗੀਆਂ ਫੜਾਈਆਂ ਚੰਗਾ ਫੇਰਾ ਮਿੱਤਰੋ, ਬਸ ਦੋਹਾਂ ਥਾਵਾਂ ਉੱਤੇ ਡੇਰਾ ਮਿੱਤਰੋ।
ਇਹ ਤੋੜਦਾ। ਗੇੜਾ ਮਿੱਤਰੋ।
ਸੋ ਆਪਣੇ ਡੇਰੇ ਨੂੰ ਸੰਭਾਲੋ, ਆਪਣੇ ਵਜੂਦ ਨੂੰ ਸੰਭਾਲੋ, ਆਪਣੇ ਕਲਚਰ ਨੂੰ ਸੰਭਾਲੋ, ਕਿਉਂਕਿ ਤੁਹਾਡੇ ਤੇ ਨਾ ਕੇਵਲ ਤੁਹਾਨੂੰ ਮਾਣ ਹੈ, ਇਸ ਸਰਜ਼ਮੀਨ ਹਿੰਦ ਨੂੰ ਵੀ ਮਾਣ ਹੈ, ਇਹ ਪੂਰੀ ਦੁਨੀਆ ਨੂੰ ਮਾਣ ਹੈ।
ਰਾਈਟ।
ਆਪਣੇ ਆਪ ਨੂੰ ਫੋਕਸ ਕਰ ਲਓ, ਕਿਉਂਕਿ ਕੱਲ ਤੁਸੀਂ ਹੋ ਸਾਡੇ ਹਿੰਦੁਸਤਾਨ ਦਾ ਭਵਿੱਖ ਵੀ ਤੁਸੀਂ।
ਤੇ ਬਿਲਕੁਲ ਅਮ, ਹਰਵਿੰਦਰ ਜੀ, ਜਿੱਦਾਂ ਕਹਿੰਦੇ ਹੁੰਦੇ ਕਿ ਅੱਜ ਕੱਲ੍ਹ ਟੈਕਨੋਲੋਜੀ ਦੀ ਦੁਨੀਆ ਆ, ਅਮ, ਬੱਚੇ ਤੋਂ ਲੈ ਕੇ ਅਮ, ਅੱਜ ਕੱਲ੍ਹ ਤਾਂ ਜੰਮਦੇ ਬੱਚੇ ਹੀ ਫੋਨਾਂ ਦੇ ਦੁਆਲੇ ਲੱਗ ਜਾਂਦੇ ਤੇ ਅੱਸੀ ਨੱਬੇ ਸਾਲ ਦੇ ਬਜ਼ੁਰਗ ਜਿਹੜੇ ਹੈਗੇ ਆ, ਉਹ ਵੀ ਅੱਜ ਕੱਲ੍ਹ ਫੋਨ ਹੱਥ 'ਚ ਲੈ ਕੇ ਫਿਰਦੇ ਆ। ਬਟ ਇਹਨੂੰ ਅਸੀਂ ਯੂਟਿਲਾਈਜ਼ ਸਹੀ ਤਰੀਕੇ ਦੇ ਨਾਲ ਜੇ ਕਰ ਲਈਏ ਤੇ ਲਾਈਫ ਬਹੁਤ ਈਜੀ ਹੋ ਜਾਂਦੀ ਆ। ਯੂਥ ਦੀ ਗੱਲ ਆਪਾਂ ਕਰੀਏ ਕਿ ਯੂਥ ਜਿਹੜੀ ਹੈਗੀ ਅੱਜ ਕੱਲ੍ਹ ਫੋਕਸ ਆਊਟ ਆਫ ਫੋਕਸ ਹੋ ਗਈ ਆ ਇਹਨਾਂ ਚੀਜ਼ਾਂ ਨੂੰ ਲੈ ਕੇ। ਤੇ ਅ, ਹਰਵਿੰਦਰ ਜੀ, ਸੀਰੀਅਸ ਗੱਲਾਂ ਤਾਂ ਆਪਣੀਆਂ ਜਿਹੜੀਆਂ ਇੱਦਾਂ ਹੀ ਚੱਲਦੀਆਂ ਰਹਿਣੀਆਂ ਆ। ਤੇ ਅਮ, ਤੁਸੀਂ ਅਮ, ਅ, ਅ, ਇੱਕ ਜਿੱਦਾਂ ਮੋਟੀਵੇਸ਼ਨਲ ਸਪੀਕਰ ਹੋ ਐਂਡ Motu Patlu ਦੇ ਕ੍ਰੀਏਟਰ ਵੀ ਹੈ, ਰਾਈਟਰ ਵੀ ਹੈ, ਸਾਰਾ ਕੁਝ ਆ, ਬਟ ਜ਼ਿੰਦਗੀ ਜਿਹੜੀ ਹੈਗੀ ਆ ਹੁਣ ਐਸ ਏਜ ਦੇ ਉੱਤੇ ਆਣ ਕੇ ਕਿੱਦਾਂ ਤੁਸੀਂ ਆਪਣੀ ਇਹਨੂੰ ਇੱਕ ਲਾਈਟਲੀ ਲੈਂਦੇ ਆ ਤੇ ਆਪਣੀ ਜ਼ਿੰਦਗੀ ਦੇ ਵਿੱਚ ਅਮ, ਹੋਰ ਕੀ ਕੀ ਕਰਦੇ ਆ? ਕਿਉਂਕਿ ਅ, ਬੱਚਿਆਂ ਨੂੰ ਸਾਨੂੰ ਇਹ ਵੀ ਦੱਸਣਾ ਪੈਣਾ ਆ ਨਾ ਕਿ ਲਾਈਫ ਸਾਰੀ ਸਟਰਗਲਫੁਲ ਨਹੀਂ ਅ, ਕਰਨੀ। ਐਸ ਏਜ ਦੇ ਉੱਤੇ ਆਣ ਕੇ ਅਸੀਂ ਆਪਣੀ ਲਾਈਫ ਨੂੰ ਇੰਜੋਏ ਕਰਨਾ ਆ, ਸਟ੍ਰੈਸ ਜਿਹੜਾ ਅਸੀਂ ਦੜਾ ਦੇਣਾ ਆ ਤੇ ਨੈਗੇਟਿਵ ਜਿਹੜੇ ਬੰਦੇ ਆ ਚਾਹੇ ਚੀਜ਼ਾਂ ਆ, ਉਹਨਾਂ ਨੂੰ ਆਪਣੀ ਲਾਈਫ ਦੇ ਵਿੱਚੋਂ ਡਿਲੀਟ ਕਰਨੀ ਆ। ਤੇ ਤੁਸੀਂ ਆਪਣੀ ਇਸ ਲਾਈਫ ਨੂੰ ਅ, ਕਿੱਦਾਂ ਇੰਜੋਏ ਕਰਦੇ ਹੋ?
ਜ਼ਿੰਦਗੀ ਬਹੁਤ ਖੂਬਸੂਰਤ ਹੈ।
ਹੂੰ
ਔਰ ਇਹ ਉਮਰ ਦੇਖੋ ਕੀ ਹੁੰਦਾ ਸੀ, ਸਾਡੀ ਜੋ ਕਮੀ ਸੀ, ਫਸਦੇ ਕਿੱਥੇ ਆ?
ਹੂੰ
ਅਸੀਂ ਸਾਰੀ ਉਮਰ ਚੱਲਦੇ ਹਾਂ ਕਿ ਅਸੀਂ ਕਮਾ ਲਈਏ, ਝੋਂਕ ਦਿੰਦੇ ਹਾਂ ਆਪਣੇ ਆਪ ਨੂੰ ਕਿ ਜਦੋਂ ਸਾਡਾ ਟਾਈਮ ਆਊਗਾ, ਪੰਜਾਹ ਸੱਠ ਸਾਲ ਦੀ ਉਮਰ ਤੱਕ ਪਹੁੰਚਾਂਗੇ, ਫਿਰ ਸਾਨੂੰ ਕੋਈ ਕੰਮ ਹੋਊਗਾ ਨਹੀਂ ਔਰ ਸਾਨੂੰ ਫਿਰ ਉਹ ਜੋ ਜੋ ਅਸੀਂ ਕਮਾਇਆ ਹੈ, ਸਰਮਾਇਆ ਖੜਾ ਕੀਤਾ, ਉਹਨੂੰ ਇੰਜੋਏ ਕਰਾਂਗੇ।
ਹੂੰ ਇੰਜੋਏ ਕਰਾਂਗੇ। ਹੂੰ।
ਲੇਕਿਨ ਹੁੰਦਾ ਨਹੀਂ। ਸਾਡੀ ਉਹ ਹਵਸ ਜਾਂ ਸਾਡੀ ਉਹ ਦੌੜ ਕਿਤੇ ਖਤਮ ਹੀ ਨਹੀਂ ਹੁੰਦੀ।
ਕਈ ਵਾਰ ਸਿਚੁਏਸ਼ਨ ਹੀ ਇਦਾਂ ਦੀਆਂ ਹੋ ਜਾਂਦੀਆਂ ਇਨਸਾਨ ਦੀਆਂ।
ਸਿਚੁਏਸ਼ਨਲ ਚੀਜ਼ ਇੱਕ ਅਲੱਗ ਹੈ, ਮਜਬੂਰੀ।
ਮਜਬੂ- ਉਹੀ ਹੈ ਨਾ।
ਚਲੋ ਕਿਸੇ ਵਿਚਾਰੇ ਦੀ ਮਜਬੂਰੀ ਹੈ, ਕਿਸੇ ਦੀ ਰੋਜੀ ਰੋਟੀ ਨਹੀਂ ਹੈ ਜਾਂ ਇਨਕਮ ਨਹੀਂ ਹੈ, that's okay. ਪਰ ਮੈਂ ਉਹ ਲੋਕ ਦੇਖੇ ਜਿਨ੍ਹਾਂ ਕੋਲ ਸਭ ਕੁਝ ਹੈ, ਪਰ ਉਹ ਫਿਰ ਉਹ ਉਸ ਇੱਕ ਅੰਧੀ ਦੌੜ ਦੇ ਵਿੱਚ ਦੌੜੀ ਜਾਂਦੇ ਆ, ਦੌੜੀ ਜਾਂਦੇ ਆ, ਦੌੜੀ ਜਾਂਦੇ, ਦੌੜੀ ਜਾਂਦੇ। ਭਾਈ, ਕਿੱਥੇ ਤੇ ਰੁਕੋਗੇ?
ਸਹੀ ਆ।
ਕਿੱਥੇ ਤਾਂ ਆਪਣੇ ਆਪ ਨੂੰ ਸਟਾਪ ਕਰੋਗੇ? ਅਗਰ ਤੁਸੀਂ ਇੱਕ ਬਗੀਚਾ ਲਗਾਇਆ, ਫਰੂਟ ਲਗਾਏ ਨੇ, ਯਾਰ ਉਹਨੂੰ ਖਾ ਇੱਕ ਵਾਰੀ ਖਾ ਕੇ ਤਾਂ ਦੇਖ ਲਓ।
ਹੂੰ
ਲੇਕਿਨ ਨਹੀਂ, ਫਿਰ ਫਿਰ ਬੀਪੀ ਹਾਈ, ਕਿਸੇ ਨੂੰ ਸ਼ੂਗਰ ਹਾਈ ਜਾਂ ਕੋਈ ਫੋਲਟੀ 'ਚ ਬੈਠਾ ਹੈ, ਕੋਈ ਕਿੱਥੇ ਬੈਠਾ ਹੈ।
ਹੂੰ
ਭਾਈ, ਇੰਜੋਏ ਕਰੋ ਆਪਣੇ ਪਰਿਵਾਰ ਦੇ ਵਿੱਚ, ਆਪਣੇ ਲਾਏ ਹੋਏ ਉਸ ਬਗੀਚੇ ਨੂੰ ਇੰਜੋਏ ਤਾਂ ਕਰੋ।
ਹੂੰ
ਸੱਠ ਸਾਲ, ਪੰਜਾਹ ਸਾਲ ਤੋਂ ਬਾਅਦ ਸਾਨੂੰ ਚੂਜ਼ੀ ਹੋ ਜਾਣਾ ਚਾਹੀਦਾ ਜੇ ਅਸੀਂ ਸਕਸ਼ਮ ਹਾਂ।
ਹੂੰ
ਮਜਬੂਰੀ ਇੱਕ ਅਲੱਗ ਗੱਲ ਹੈ, ਚਲੋ ਨਹੀਂ ਹੈ ਕਿਸੇ ਕੋਲ ਵਿਚਾਰੇ ਕੋਲ ਤਾਂ ਉਹਨੂੰ ਮੈਂ ਆਪਸ਼ਨਲੀ ਅਲੱਗ ਕਰ ਦੇਣਾ।
ਹੂੰ
ਅਗਰ ਤੁਹਾਡੇ ਕੋਲ ਪੈਸਾ ਹੈ, ਤੁਹਾਡੇ ਕੋਲ ਹੈਸੀਅਤ ਹੈ, ਤੁਹਾਡੇ ਕੋਲ ਸਹੂਲੀਅਤ ਹੈ, ਫਿਰ ਉਸ ਨੂੰ ਉਹ ਕਰੋ ਜੋ ਤੁਸੀਂ ਕਰਨ ਵਾਸਤੇ ਆਏ ਸੀ, ਜੋ ਤੁਹਾਡੇ ਸ਼ੌਂਕ ਸੀ, ਜੋ ਤੁਹਾਡੀ ਲਾਈਫ 'ਚ ਤੁਸੀਂ ਨਹੀਂ ਕਰ ਪਾਏ ਮਜਬੂਰੀਆਂ ਦੇ ਵਿੱਚ, ਜਵਾਨੀ 'ਚ ਨਹੀਂ ਕਰ ਪਾਏ ਕਿਉਂਕਿ ਤੁਸੀਂ ਸਟੈਬਲਿਸ਼ ਹੋਣਾ ਸੀ, ਬਚਪਨ 'ਚ ਨਹੀਂ ਕਰ ਪਾਏ ਕਿਉਂਕਿ ਤੁਹਾਡੇ ਹੱਥ 'ਚ ਹੀ ਕੁਝ ਨਹੀਂ ਹੁੰਦਾ ਬਚਪਨ ਦੇ ਵਿੱਚ।
ਸਹੀ ਹੂੰ
ਉਹ ਲਾਈਫ ਹੈ ਕਿੱਡੀ, ਮੈਂ ਮਿਨੀਮਮ ਅਗਰ ਸੱਠ ਸੱਤਰ ਅੱਸੀ ਸਾਲ ਲਾਈਫ ਗਿਣ ਲਾਂ ਨਾ, ਤੇ ਚਾਲੀ ਸਾਲ ਸੋ ਕੇ ਗੁਜ਼ਾਰ ਦਿੰਦੇ ਹੋ ਤੁਸੀਂ।
ਹੂੰ ਸਹੀ ਆ।
ਬਾਰਾਂ ਘੰਟੇ ਰਾਤ ਹੈ, ਚਾਲੀ ਸਾਲ ਬੱਚੀ, ਉਹਦੇ ਚੋਂ ਪਹਿਲੇ ਪੰਦਰਾਂ ਸਾਲ ਤੁਸੀਂ ਬਚਪਨ ਦਾ ਉਹ ਹਿੱਸਾ ਜੋ ਤੁਹਾਡੇ ਕਿਸੇ ਕੰਮ ਆਉਣਾ ਵੀ ਨਹੀਂ ਆਉਂਦਾ।
ਹੂੰ ਹੂੰ
ਚਾਲੀ ਚੋਂ ਪੰਦਰਾਂ ਆਇਆ ਚਲੇ ਗਏ ਤੇ ਬੱਚੇ ਕਿੰਨੇ, ਪੱਚੀ ਸਾਲ ਵੀਹ ਸਾਲ, ਉਹਦੇ ਵਿੱਚ ਕੁਝ ਕੰਮਕਾਰ ਸ਼ਾਦੀ ਵਿਆਹ ਤੁਸੀਂ ਇੰਜੋਏ ਕਰਦੇ ਹੋ। ਦਸ ਸਾਲ ਪੀਕ ਆਵਰਸ ਹੁੰਦਾ ਜੋ ਇੰਜੋਇਮੈਂਟ ਦਾ ਹੁੰਦਾ, ਫਿਰ ਉਸ ਤੋਂ ਬਾਅਦ ਤੇ ਤੁਹਾਡੇ ਹੱਥ ਪੈਰ ਚੱਲਣੇ ਬੰਦ ਹੋ ਜਾਂਦੇ ਆ।
ਹੂੰ ਸਹੀ ਆ।
ਤਾਂ ਉਸਨੂੰ ਅਸਲੀ ਇੰਜੋਏ ਕਰੋ, ਉਸਨੂੰ ਉਹ ਦੁਨੀਆ ਦੇਖੋ, ਪ੍ਰਕਿਰਤੀ ਦੇਖੋ, ਇਹ ਸੰਸਾਰ ਦੇਖੋ, ਇਹਨਾਂ ਦੀਆਂ ਆਪਣੇ ਆਪ ਨੂੰ ਇੱਕ ਅਲੱਗ ਸਕੂਨ ਵਾਲੀ ਦੁਨੀਆ 'ਚ ਲੈ, ਸਪਿਰਚੁਅਲ ਲਾਈਨ ਦੇ ਵਿੱਚ ਆਓ।
ਹੂੰ
ਤੁਸੀਂ ਕਹਿੰਦੇ ਹੋ ਬੁਢਾਪੇ 'ਚ ਸਪਿਰਚੁਅਲ ਜਾਵਾਂਗੇ, ਜੋ ਜਵਾਨੀ 'ਚ ਨਹੀਂ ਗਿਆ, ਜੋ ਕੰਮ ਤੁਸੀਂ ਜਵਾਨੀ ਨਹੀਂ ਕੀਤਾ ਉਹ ਬੁਢਾਪੇ 'ਚ ਕਰ ਕਿੱਦਾਂ ਲੋਗੇ? ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ।
ਉਹੀ ਆ ਨਾ, ਉਹ ਜਦੋਂ ਸਾਡੀ ਜਵਾਨੀ ਹੁੰਦੀ ਆ, ਚਾਹੇ ਅਸੀਂ ਉਹ ਮੌਜ ਮਸਤੀ ਵਿੱਚ, ਚਾਹੇ ਆਪਣੇ ਕੰਮਾਂ 'ਚ, ਫਿਰ ਫੈਮਿਲੀ ਵਿਆਹ ਹੋ ਜਾਂਦਾ, ਫੈਮਿਲੀ ਵਿੱਚ ਪੈ ਜਾਂਦੇ ਆ ਤੇ ਉਸੇ ਇੱਕ ਸਰਕਲ ਦੇ ਵਿੱਚ ਬੱਝ ਕੇ ਰਹਿ ਜਾਂਦੇ ਆ। ਬਟ ਮੇਰੇ ਹਿਸਾਬ ਨਾਲ ਤਾਂ ਆਹ ਏਜ ਜਿਹੜੀ ਹੈਗੀ ਆ, ਇਹ ਤੁਹਾਡੀ ਇੱਕ ਫ੍ਰੀ ਬਰਡ ਵਾਂਗੂ ਤੁਹਾਨੂੰ ਆਪਣੀ ਮਸਤੀ ਦੇ ਨਾਲ ਚੱਲਣਾ ਚਾਹੀਦਾ ਆ।
ਤੁਸੀਂ ਪ੍ਰੋਬਲਮ ਕੀ ਹੈ ਕਿ ਮੰਗਣ ਦੀ ਸਾਨੂੰ ਆਦਤ ਪੈ ਗਈ।
ਹੂੰ
ਅਸੀਂ ਮੰਗਦੇ ਚਲੇ ਆ ਰਹੇ ਹਾਂ ਸਦੀਆਂ ਤੋਂ, ਯੁਗਾ ਯੁਗਾ ਤੋਂ। ਦਿੰਦਾ ਦੇ ਲੈਂਦੇ ਥੱਕ ਪਾਏ, ਯੁਗਾ ਯੁਗੰਤਰ ਖਾਏ ਖਾਏ, ਗੁਰਬਾਣੀ ਕਹਿੰਦੀ ਹੈ ਕਿ ਅਸੀਂ ਮੰਗਤੇ ਹਾਂ, ਦਾਤਾ ਤੇ ਬਣੇ ਹੀ ਨਹੀਂ ਅਸੀਂ।
ਖਾਈ ਖਾਏ। ਹੂੰ
ਆਪਣੇ ਆਪ ਗਵਾਚ ਗਿਆ ਮੈਂ ਖੁਦਗਰਜੀ ਦੀਆਂ ਗਲੀਆਂ, ਹਰ ਥਾਂ ਫਿਰਦਾ ਝੱਗਾ ਏ ਅੜਦੀ ਤੇ ਅੜਦਾ ਫਿਰਦਾ ਤਲੀਆਂ। ਹਰ ਭਾਂਡੇ ਵਿੱਚ ਮੂੰਹ ਮਾਰਨ ਦੀ ਆਦਤ ਸਿੱਖ ਗਿਆ ਬੰਦਾ, ਅੱਜ ਕੱਲ੍ਹ ਬੰਦੇ ਨਾਲੋਂ ਕੁੱਤਾ ਸੌ ਦਰਜੇ ਹੈ ਚੰਗਾ।
ਚੰਗਾ।
ਇੱਕ ਬੁਰਕੀ ਲਈ ਪੂਛ ਹਿਲਾਵੇ, ਮਾਲਕ ਦੇ ਲਈ ਪਿਆਰ ਜਤਾਵੇ, ਜਿੱਥੇ ਕੂਕਰ ਪਹਿਰਾ ਦੇਵੇ ਉੱਥੇ ਬੁਰੀ ਬਲਾ ਨਾ ਆਵੇ।
ਨਾ ਆਵੇ।
ਮਾਲਕ ਦਾ ਕਰ ਮੂਲ ਨਾ ਛੱਡੇ, ਜਿਸ ਦਾ ਖਾਵੇ ਤੋੜ ਨਿਭਾਵੇ। ਉਹ ਜਿਹਦਾ ਖਾਂਦਾ ਨਾ ਕੁੱਤਾ, ਉਹ ਫਿਰ ਵੀ ਤੋੜ ਨਿਭਾਉਂਦਾ।
ਹੂੰ ਸਹੀ ਆ।
ਅਸੀਂ ਮੰਗੀ ਜਾਂਦੇ ਹਾਂ, ਮੰਗੀ ਜਾਂਦੇ ਹਾਂ, ਮੰਗੀ ਜਾਂਦੇ ਹਾਂ, ਹੱਥ ਇਦਾਂ ਹੀ ਕੀਤੇ ਹੋਏ ਹਨ। ਇਹ ਕਿਉਂ ਨਹੀਂ ਕਰਦੇ?
ਹੂੰ
ਦਾਤਾ ਕਿਉਂ ਨਹੀਂ ਬਣਦੇ? ਉਹਨੇ ਤਾਂ ਸਾਨੂੰ ਦਾਤਾ ਦੀ ਪੋਜੀਸ਼ਨ ਦਿੱਤੀ ਸੀ, ਉਹਨੇ ਤਾਂ ਸਾਨੂੰ ਸਰਵ ਗੁਣ ਸੰਪੰਨ ਬਣਾਇਆ।
ਯਾ ਹੂੰ
ਦੇਖੋ ਪੂਰੀ ਜੋ ਚੁਰਾਸੀ ਲੱਖ ਯੋਨੀਆਂ ਦੇ ਵਿੱਚ ਸਰਵਸ਼੍ਰੇਸ਼ਠ ਯੋਨੀ ਤੁਹਾਨੂੰ ਇਨਸਾਨ ਦੀ ਯੋਨੀ ਦਿੱਤੀ ਗਈ, ਤੁਹਾਨੂੰ ਵਿਵੇਕ ਦਿੱਤਾ ਗਿਆ ਹੈ, ਬੁੱਧੀ ਦਿੱਤੀ ਗਈ ਹੈ ਕਿ ਤੁਹਾਨੂੰ ਕਰਮ ਤੁਹਾਨੂੰ ਇੱਕ ਚੁਰਾਹੇ ਤੇ ਖੜਾ ਕਰਦੇ ਹਨ ਔਰ ਉਸ ਤੋਂ ਬਾਅਦ ਤੁਹਾਡੀ ਬੁੱਧੀ ਔਰ ਵਿਵੇਕ ਤੁਹਾਨੂੰ ਉਹ ਰਸਤਾ ਤੁਸੀਂ ਚੂਜ਼ ਤੁਸੀਂ ਕਰਨਾ ਹੁੰਦਾ ਹੈ।
ਹੂੰ ਹੂੰ।
ਕਿਉਂ ਨਹੀਂ ਮੁਰਸ਼ਿਦ ਦਾ ਪੱਲਾ ਫੜਦੇ? ਕਿਉਂ ਨਹੀਂ ਕਿਸੇ ਸਤਿਗੁਰੂ ਦਾ ਪੱਲਾ ਫੜਦੇ? ਕਿਉਂ ਨਹੀਂ ਗੁਰਬਾਣੀ ਦੇ ਉੱਤੇ ਅਮਲ ਕਰਦੇ? ਨਾਲ ਅਮਲਾਂ ਦੇ ਹੋਣਗੇ ਨਵੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ।
ਹੂੰ। ਸਹੀ ਆ।
ਅਸੀਂ ਅਮਲ ਨਹੀਂ ਕਰਦੇ। ਅਸੀਂ ਰਮਾਇਣ ਨੂੰ ਮੰਨਦੇ ਹਾਂ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਗੀਤਾ ਨੂੰ ਮੰਨਦੇ ਹਾਂ, ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ।
ਸਹੀ ਆ।
ਜਿਸ ਜਦ ਤੱਕ ਤੁਸੀਂ ਉਸ ਤੇ ਲਿਖੇ ਹੋਏ ਕਿਤਾ ਡਾਕਟਰੀ ਦੀਆਂ ਕਿਤਾਬਾਂ ਬਹੁਤ ਨੇ ਬਾਜ਼ਾਰ 'ਚ, ਕਿਹੜਾ ਡਾਕਟਰ ਬਣ ਜਾਂਦਾ ਪੜ੍ਹ ਕੇ ਜਦ ਤੱਕ ਪ੍ਰੈਕਟਿਸ ਨਹੀਂ ਕਰਦਾ?
ਸਹੀ ਆ।
ਵੀ ਇਹ ਪ੍ਰੈਕਟੀਕਲ, ਇਹ ਜ਼ਿੰਦਗੀ ਪ੍ਰੈਕਟੀਕਲ ਵਾਸਤੇ ਮਿਲੀ ਹੈ।
ਹੂੰ।
ਆਪਣੇ ਜੋ ਤੁਸੀਂ ਕਹਿ ਰਹੇ ਹੋ ਨਾ, ਉਹ ਕਰੋ ਵੀ ਸਹੀ। ਮੇਰੀ ਗੱਲ ਦਾ ਅਸਰ ਤਦ ਹੀ ਹੋਊਗਾ ਜੇ ਮੈਂ ਖੁਦ ਉਹ ਅਮਲ ਕਰਦਾ ਹੋਊਂਗਾ।
ਹੂੰ।
ਮੈਂ ਖੁਦ ਗੁੜ ਖਾਵਾਂਗਾ, ਮੈਂ ਤੁਹਾਨੂੰ ਗੁੜ ਖਾਣ ਨੂੰ ਮਨਾ ਕਰ ਹੀ ਨਹੀਂ ਸਕਦਾ, ਉਹ ਅਸਰ ਹੀ ਨਹੀਂ ਹੋਣਾ ਤੁਹਾਡੇ ਤੇ।
ਸਹੀ ਆ। ਹੂੰ।
ਸੋ ਇੰਜੋਏ ਕਰੋ ਯਾਰ ਲਾਈਫ ਨੂੰ, ਇਹਨਾਂ ਵਰਗੇ ਬਣੋ, ਬਣੋ ਇਹਨਾਂ ਵਰਗੇ। ਉਹ ਹਸਤੀ ਹਨ, ਮੈਂ ਕੀ ਦੱਸਾਂ ਤੁਹਾਨੂੰ, ਜਿਹੜੇ ਯੂਕੇ ਦੀ ਧਰਤੀ ਤੋਂ ਅਗਰ ਸਰਜ਼ਮੀਨ ਹਿੰਦ ਦੇ ਉੱਤੇ ਆਪ ਜੀ ਨੂੰ ਖੰਗਾਲਣ ਵਾਸਤੇ ਆਏ ਨੇ, ਆਪ ਜੀ ਨੂੰ ਹਿਲਾਉਣ ਵਾਸਤੇ ਆਏ ਨੇ, ਆਪ ਜੀ ਦੇ ਅੰਦਰ ਦੀ ਉਸ ਰੂਹਦਾਰੀ ਨੂੰ ਪੂਰੀ ਦੁਨੀਆ ਦੇ ਵਿੱਚ ਫੈਲਾਉਣ ਵਾਸਤੇ ਆਏ ਨੇ, ਤੇ ਸਜਦਾ ਐਵੇਂ ਦੇ ਸ਼ਖਸਾਂ ਨੂੰ ਹੋਣਾ ਚਾਹੀਦਾ ਹੈ, ਆਪ ਜੀ ਨੂੰ ਹੋਣਾ ਚਾਹੀਦਾ। ਤੁਮਰੀ ਕਿਰਪਾ ਸੇ ਸਜੇ ਹਮ ਹੈ।
ਸਜਦਾ ਹਰਵਿੰਦਰ ਜੀ, ਸਜਦਾ ਤਾਂ ਨਹੀਂ ਹੈਗਾ, ਮੈਂ ਤਾਂ ਖੁਦ ਆਪਣੀ ਲਾਈਫ ਜੀਣ ਵਾਸਤੇ ਆਈ ਹਾਂ।
ਬਸ।
ਚਲੋ ਇਹ ਆ ਕਿ ਰਿਟਾਇਰਮੈਂਟ ਜਿਹੜੀ ਹੈਗੀ ਆ, ਆਪਾਂ ਕਹਿ ਲਈਏ ਕਿ ਰਿਟਾਇਰਮੈਂਟ ਏਜ ਹੈਗੀ ਆ, ਤੇ ਲਾਈਫ ਨੂੰ ਜੀਣ ਆਏ ਆ, ਤੇ ਇੱਕ ਪਲੈਟਫਾਰਮ ਜਿਹੜਾ ਹੈਗਾ ਆ ਜੋ ਸੋਚਿਆ ਸੀਗਾ ਕਿ ਅਸੀਂ ਯੂਥ ਨੂੰ ਦਈਏ, ਕਿਉਂਕਿ ਯੂਥ ਸਾਡੀ ਕੱਲ੍ਹ ਦਾ ਭਵਿੱਖ ਹੈਗਾ ਆ, ਤੇ ਅਸੀਂ ਜੇ ਯੂਥ ਨੂੰ ਆਪਣੀ ਨੂੰ ਨਹੀਂ ਸੰਭਾਲ ਸਕੇ ਤਾਂ ਮੇਰੇ ਹਿਸਾਬ ਦੇ ਨਾਲ ਅਸੀਂ ਕੁਝ ਵੀ ਨਹੀਂ ਅਚੀਵ ਕੀਤਾ ਹੈਗਾ।
ਹੂੰ ਨਹੀਂ ਕਰ ਸਕਦੇ।
ਤੇ ਹਰਵਿੰਦਰ ਜੀ, ਤੁਸੀਂ ਵੀ ਜਿੱਦਾਂ ਯੂਥ ਨੂੰ ਬਹੁਤ ਮਿਲਦੇ ਆ ਜਿੱਥੇ ਵੀ ਜਾਂਦੇ ਆ, ਤੇ ਤੁਹਾਨੂੰ ਕਿੱਦਾਂ ਕਿੱਦਾਂ ਦੇ ਕੁਐਸਚਨ ਜਿਹੜੇ ਹੈਗੇ ਆ ਯੂਥ ਕਰਦੀ ਆ ਅੱਜ ਦੀ?